ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਅਫੀਸ਼ੀਅਲ YouTube channel P B ਸਤੱਤਰ STUDY POINT ਤੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਇਲੈਕਟ੍ਰੀਸ਼ਨ ਦੇ ਨਾਲ ਰਿਲੇਟਡ, ਟੈਕਨੀਕਲ ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Q, ਜਿਹੜੇ ਕਿ ਹਰੇਕ ਪੇਪਰ ਦੇ ਵਿੱਚ, ਬਿਜਲੀ ਬੋਰਡ ਦੇ ਪੇਪਰ ਦੇ ਵਿੱਚ ਵਾਰ-ਵਾਰ ਪੁੱਛੇ ਜਾਂਦੇ ਹਨ। ਸੋ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਪੂਰੀ ਵੇਖੋ, ਉਸ ਤੋਂ ਬਾਅਦ ਸਾਡੀ ਵੀਡੀਓ ਤੁਹਾਨੂੰ ਪਸੰਦ ਆਏ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਇੱਕ ਰਿਕੁਐਸਟ ਹੈ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਇਸ ਦੇ ਨਾਲ ਹੀ ਤੁਹਾਡਾ ਧੰਨਵਾਦ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਗਿਆਰਾਂ ਕੇਵੀ ਲਾਈਨ ਵਿੱਚ ਸਪੈਨ ਨੌਂ ਮੀਟਰ ਆਰ ਸੀ ਸੀ ਪੋਲਾਂ ਵਾਲੇ ਹੈ, ਪੋਲਾਂ ਵੇਲੇ ਕੀ ਹੈ? ਹਾਂਜੀ, ਪੰਜਾਹ ਮੀਟਰ, ਸੌ ਮੀਟਰ, ਡੇਢ ਸੌ ਮੀਟਰ ਜਾਂ ਦੋ ਸੌ ਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪੰਜਾਹ ਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਿਜਲੀ ਦੇ ਸਰਕਟ ਵਿੱਚ ਸਪਾਰਕਿੰਗ ਹੁੰਦੀ ਹੈ, ਕਾਰਨ ਕੀ ਹੈ? ਕਾਰਨ ਦੱਸੋ, ਕੀ ਕਾਰਨ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, high voltage, high current, loose connection ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਆਪਾਂ ਨੂੰ ਪਤਾ ਹੈ, ਜਦੋਂ ਵੀ ਕਿਤੇ ਬਿਜਲੀ ਦੀ ਸਰਕਟ ਦੇ ਵਿੱਚ ਸਪਾਰਕਿੰਗ ਹੁੰਦੀ ਹੈ, ਕੋਈ ਤਾਰ ਢਿੱਲੀ ਹੋਵੇ ਜਾਂ ਕਿਤੇ ਜੋੜ ਢਿੱਲਾ ਹੋਵੇ, ਉਹਨੂੰ ਕੀ ਕਹਿੰਦੇ ਆ? Loose connection. ਤਾਂ ਇਸ ਦਾ ਜੋ ਸਹੀ ਆਨਸਰ ਆ ਜਾਏਗਾ ਜੀ, ਲੂਜ਼ ਕਨੈਕਸ਼ਨ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਘਰੇਲੂ ਵਾਇਰਿੰਗ ਦੀ ਇਨਸੂਲੇਸ਼ਨ ਰੈਜ਼ਿਸਟੈਂਸ ਹੋਵੇਗੀ ਸੌ ਓਮ ਤੋਂ ਵੱਧ, ਸੌ ਓਮ ਤੋਂ ਘੱਟ, ਹਜ਼ਾਰ ਓਮ ਤੋਂ ਵੱਧ ਜਾਂ ਇੱਕ ਮੈਗਾ ਓਮ ਤੋਂ ਵੱਧ। ਘਰੇਲੂ ਵਾਇਰਿੰਗ ਦੀ ਇਨਸੂਲੇਸ਼ਨ, ਹਾਂਜੀ, ਜਿਹੜੇ ਆਪਣੇ ਘਰਾਂ ਵਿੱਚ ਆਪਾਂ ਵਾਇਰਿੰਗ ਕੀਤੀ ਹੁੰਦੀ ਹੈ ਉਸ ਦੀ ਇਨਸੂਲੇਸ਼ਨ ਦੱਸਣੀ ਆਪਾਂ। ਮੋਸਟ ਇੰਪੋਰਟੈਂਟ ਕੁਐਸਚਨ ਲੈ ਕੇ ਆਉਣਾ ਤੁਹਾਡੇ ਲਈ, ਲਾਈਕ ਕਮੈਂਟ ਜ਼ਰੂਰ ਕਰਨਾ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਇੱਕ ਮੈਗਾ ਓਮ ਤੋਂ ਵੱਧ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕ੍ਰੈਡਲ ਗਾਰਡ ਐਲਟੀ ਲਾਈਨ ਤੇ ਹੈ, ਰੀਲ ਇਨਸੂਲੇਟਰ ਲੱਗੇਗਾ। ਹਾਂਜੀ, ਨਿਊਟਰਲ ਤੇ ਲੱਗੇਗਾ, ਅਰਥ ਤੇ, ਫੇਸ ਤੇ ਜਾਂ ਕਿਸੇ ਤੇ ਵੀ ਨਹੀਂ ਲੱਗਣਾ। ਰੀਲ ਇਨਸੂਲੇਟਰ ਨੂੰ ਕਹਿੰਦੇ ਨੇ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਨਿਊਟਰਲ ਤੇ।
ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਗਿਆਰਾਂ ਕੇਵੀ ਲਾਈਨਾਂ ਤੇ ਨੌਂ ਮੀਟਰ ਖੰਭਾ, ਧਰਤੀ ਵਿੱਚ ਖੰਭੇ ਦੀ ਡੂੰਘਾਈ ਹੈ, ਕਿੰਨੀ ਡੂੰਘਾਈ ਹੈ ਜੀ? ਜੇ ਆਪਾਂ ਕੋਈ ਵੀ ਪੋਲ ਲਾਉਣੇ ਆ ਤਾਂ ਜਿਹੜਾ ਜੋ ਧਰਤੀ ਦੇ ਵਿੱਚ ਹਿੱਸਾ ਜਿੰਨਾ ਵੀ ਆਪਾਂ ਨੱਪ ਦੀਦਾ, ਤੱਕ ਦੀਦਾ, ਉਹਦੀ ਡੂੰਘਾਈ ਦੱਸਣੀ ਹੈ ਕਿੰਨੀ ਹੋਣੀ ਚਾਹੀਦੀ ਹੈ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਡੇਢ ਮੀਟਰ। ਡੇਢ ਮੀਟਰ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਥ੍ਰੀ ਫੇਸ ਮੋਟਰ ਚੱਲ ਰਹੀ ਹੈ, ਜਦੋਂ ਇੱਕ ਥ੍ਰੀ ਫੇਸ ਮੀਟਰ ਮੋਟਰ ਚੱਲ ਰਹੀ ਹੋਵੇ ਤਾਂ ਇੱਕ ਐਲ ਟੀ ਫਿਊਜ਼ ਉੱਡ ਗਿਆ ਹੈ, ਐਲ ਟੀ ਦਾ ਫਿਊਜ਼ ਉੱਡ ਗਿਆ ਹੈ, ਨਤੀਜਾ ਕੀ ਹੋਵੇਗਾ? ਐਚ ਟੀ ਦਾ ਫੇਜ਼ ਨਹੀਂ ਕਿਹਾ ਮੈਂ, ਐਲ ਟੀ ਦਾ ਕਿਹਾ, ਲੋ ਟੈਂਸ਼ਨ ਦਾ, ਲੋ ਵੋਲਟੇਜ ਦਾ। ਮੋਟਰ ਖੜ ਜਾਵੇਗੀ, ਮੋਟਰ ਸੜ ਜਾਵੇਗੀ, ਮੋਟਰ ਦੀ ਸਪੀਡ ਘੱਟ ਹੋ ਜਾਵੇਗੀ, ਮੋਟਰ ਗਰਮ ਹੋ ਕੇ ਖਰਾਬ ਹੋ ਜਾਵੇਗੀ। ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਜੀ, ਜਦੋਂ ਆਪਣਾ ਇੱਕ ਵੀ ਐਲ ਟੀ ਦਾ ਫੇਸ ਉੱਡ ਜਾਵੇ ਤਾਂ ਮੋਟਰ ਨੂੰ ਮੋਟਰ ਹੌਲੀ ਹੌਲੀ ਚੱਲ ਕੇ ਗਰਮ ਹੋਵੇਗੀ, ਗਰਮ ਤੋਂ ਬਾਅਦ ਖਰਾਬ ਹੋ ਜਾਵੇਗੀ। ਤਾਂ ਇਸ ਦਾ ਸਹੀ ਆਨਸਰ ਹੈ ਜੀ ਮੋਟਰ ਗਰਮ ਹੋ ਕੇ ਖਰਾਬ ਹੋ ਜਾਵੇਗੀ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸੌ ਕੇ ਵੀ ਏ ਗਿਆਰਾਂ ਹਜ਼ਾਰ ਚਾਰ ਸੌ ਵੋਲਟੇਜ ਟਰਾਂਸਫਾਰਮਰ ਤੇ ਸਵਿਚ ਕੰਪੈਸਿਟਰ ਕੀ ਹੋਵੇਗੀ? ਹਾਂਜੀ, ਸੌ ਐਂਪੀਅਰ, ਦੋ ਸੌ ਐਂਪੀਅਰ, ਤਿੰਨ ਸੌ ਐਂਪੀਅਰ ਜਾਂ ਚਾਰ ਸੌ ਐਂਪੀਅਰ? ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਦੋ ਸੌ ਐਂਪੀਅਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਪਲਾਈ ਫ੍ਰੀਕੁਐਂਸੀ ਪੰਜਾਬ ਰਾਜ ਦੀ ਕਿੰਨੀ ਹਰਟਜ਼ ਹੈ? ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਹਰੇਕ ਚੀਜ਼ ਤੇ ਆਪਾਂ ਨੂੰ ਲਿਖਿਆ ਮਿਲ ਜਾਂਦਾ ਹੈ ਪੰਜਾਹ ਐਚ ਜ਼ੈਡ, ਪੰਜਾਹ ਹਰਟਜ਼। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਥ੍ਰੀ ਫੇਜ਼ ਚੌਦਾਂ ਸੌ ਚਾਲੀ ਆਰ ਪੀ ਐਮ ਦੀ ਮੋਟਰ ਦੇ ਪੋਲ ਕਿੰਨੇ ਹਨ? ਦੋ ਹਨ, ਚਾਰ, ਛੇ ਜਾਂ ਅੱਠ? ਇਸ ਦਾ ਸਹੀ ਆਨਸਰ ਹੈ ਜੀ ਅੱਠ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬੱਸ ਬਾਰ ਸਪੋਰਟ ਲਈ ਵਰਤਦੇ ਹਾਂ। ਬੱਸ ਬਾਰ ਹੁਣ ਆਪਾਂ ਨੂੰ ਪਤਾ ਹੈ ਬੱਸ ਬਾਰ ਦੀ ਸਪੋਰਟ ਲਈ ਕੀ ਵਰਤਦੇ ਹਾਂ ਆਪਾਂ? ਰਬੜ, ਬੈਕਲਾਈਟ, ਐਸਬੈਸਟਾਸ ਜਾਂ ਪੋਰਸਲੀਨ? ਤਾਂ ਇਸ ਦਾ ਸਹੀ ਆਨਸਰ ਹੈ ਪੋਰਸਲੀਨ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸਰਕਾਰ ਦੇ ਨਿਯਮਾਂ ਅਨੁਸਾਰ ਗਿਆਰਾਂ ਕੇਵੀ ਲਾਈਨ ਦਾ ਘੱਟੋ ਘੱਟ ਜ਼ਮੀਨੀ ਕਲੀਅਰੈਂਸ ਕੀ ਹੈ? ਜ਼ਮੀਨ ਦਾ ਕਲੀਅਰੈਂਸ ਕੀ ਹੈ? ਹਾਂਜੀ, ਜਿਸ ਦਾ ਰਾਈਟ ਆਨਸਰ ਹੋਏਗਾ ਪੰਜ ਪੁਆਇੰਟ ਪੰਜ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਕਿਹੜੀ ਸਪਲਿਟ ਫੇਜ਼ ਮੋਟਰ ਹੈ ਇਹਨਾਂ ਚੋਂ? ਕਿਹੜੀ ਸਪਲਿਟ ਫੇਜ਼ ਮੋਟਰ ਹੈ? ਸ਼ੰਟ, ਕੰਪਾਊਂਡ, ਕਪੈਸਿਟਰ ਸਟਾਰਟਰ ਜਾਂ ਯੂਨੀਵਰਸਲ? ਇਸ ਦਾ ਸਹੀ ਆਨਸਰ ਹੈ ਕਪੈਸਿਟਰ ਸਟਾਰਟਰ, ਜਿਸ ਨੂੰ ਕਪੈਸਿਟਰ ਸਟਾਰਟ ਗੇੜਾ ਪਾਉਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਸੀਲਿੰਗ ਰੋਜ਼ ਦੀ ਵਰਤੋਂ ਕਿਸ ਵੋਲਟੇਜ ਤੋਂ ਵੱਧ ਵੋਲਟੇਜ ਤੇ ਨਹੀਂ ਹੁੰਦੀ? ਸੀਲਿੰਗ ਰੋਜ਼ ਦੀ ਵਰਤੋਂ ਕਿਸ ਵੋਲਟੇਜ ਤੋਂ ਵੱਧ ਵੋਲਟੇਜ ਤੇ ਨਹੀਂ ਹੁੰਦੀ? ਤੇ ਆਪਸ਼ਨ ਤੁਹਾਡੇ ਸਾਹਮਣੇ ਆ ਜੀ, ਦੋ ਸੌ ਪੰਜਾਹ, ਚਾਰ ਸੌ, ਛੇ ਸੌ ਪੰਜਾਹ ਜਾਂ ਗਿਆਰਾਂ ਕੇਵੀ। ਇਸ ਦਾ ਸਹੀ ਆਨਸਰ ਹੈ ਦੋ ਸੌ ਪੰਜਾਹ। ਅੱਗੇ ਆਪਾਂ ਗੱਲ ਕਰੀਏ ਨੈਕਸਟ ਕੁਐਸਚਨ ਦੀ। ਲੈਡ ਐਸਿਡ ਬੈਟਰੀ ਵਿੱਚ ਕਿਸ ਤੇਜ਼ਾਬ ਦੀ ਵਰਤੋਂ ਹੁੰਦੀ ਹੈ? ਲੈਡ ਐਸਿਡ ਬੈਟਰੀ ਵਿੱਚ ਕਿਸ ਤੇਜ਼ਾਬ ਦੀ ਵਰਤੋਂ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ, ਨਾਈਟ੍ਰੇਟ, ਸਲਫਿਊਰਿਕ, ਹਾਈਡਰੋਕਲੋਰਿਕ ਜਾਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਸਲਫਿਊਰਿਕ। ਰਾਈਟ ਦੋਸਤੋ, ਓਕੇ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਹੀਟਰ ਐਲੀਮੈਂਟ ਦੀ ਤਾਰ ਦਾ ਬਣਿਆ ਹੁੰਦਾ ਹੈ, ਕਿਸ ਐਲੀਮੈਂਟ ਤਾਰ ਦਾ ਬਣਿਆ ਹੁੰਦਾ ਹੈ ਜੀ ਹੀਟਰ ਐਲੀਮੈਂਟ? ਹਾਂਜੀ, ਟੰਗਸਟਨ, ਟੈਂਟਲਮ, ਨਾਈਕ੍ਰੋਮ ਜਾਂ ਯੂਰੀਕਾ। ਤਾਂ ਇਸ ਦਾ ਸਹੀ ਆਨਸਰ ਹੈ ਜੀ ਨਾਈਕ੍ਰੋਮ ਦਾ। ਰਾਈਟ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ? ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਮਿਲ ਸਕੇ ਜੀ। ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਧੰਨਵਾਦ ਜੀ, thank you very much.